ਜਥੇਦਾਰ ਮੋਹਨ ਸਿੰਘ ਤੁੜ ਹੋਰਾਂ ਦੀ ਬਰਸੀ ਸਮਾਗਮ ਬਾਗੀ ਧੜੇ ਵੱਲੋਂ ਮਨਾਈ ਜਾਂਦੀ ਆ, ਜਿਸ ਤੇ ਸ਼੍ਰੋਮਣੀ akali dal ਵੱਲੋਂ ਅੱਜ ਇਹ ਇਲਜ਼ਾਮ ਲਗਾਇਆ ਜਾਂਦਾ ਕਿ ਸੰਤ ਕਰਤਾਰ ਸਿੰਘ ਹੋਰਾਂ ਦੇ ਪੋਤਰੇ ਨੂੰ ਮਾਈਕ ਖੋਹ ਲਿੱਤਾ ਜਾਂਦਾ, ਬੋਲਣ ਨਹੀਂ ਦਿੱਤਾ ਜਾਂਦਾ। ਬਕਾਇਦਾ ਵੀਡੀਓ ਵੀ ਬਕਾਇਦਾ ਇਸ ਬਾਬਤ ਦਿਖਾਈ ਜਾਂਦੀ। ਸਾਡੇ ਨਾਲ ਮਹੇਸ਼ਿੰਦਰ ਸਿੰਘ ਗਰੇਵਾਲ ਮੌਜੂਦ ਨੇ। ਗਰੇਵਾਲ ਸਾਹਿਬ, ਤੁੜ ਸਾਹਿਬ ਦੀ ਬਰਸੀ ਸਮਾਗਮ ਮਨਾਇਆ ਜਾਂਦਾ, ਉੱਥੇ ਕਹਿੰਦੇ ਵੱਡੀ ਵੱਡੀ ਸ਼ਖਸੀਅਤਾਂ ਆਉਂਦੀਆਂ ਨੇ ਤੇ ਸੰਤ ਕਰਤਾਰ ਸਿੰਘ ਹੋਰਾਂ ਦੇ ਜਿਹੜੇ ਪੋਤਰੇ ਹੁੰਦੇ ਆ, ਉਹਨਾਂ ਤੋਂ ਮਾਈਕ ਖੋਹ ਲਿੱਤਾ ਜਾਂਦਾ, ਬੋਲਣ ਨਹੀਂ ਦਿੱਤਾ ਜਾਂਦਾ, ਜਿੱਥੇ ਜਥੇਦਾਰ ਛੋਟੇਪੁਰ ਸਾਹਿਬ ਵੀ ਹੋਰੇ ਮੌਜੂਦ ਨੇ। ਕੀ ਕਹੋਗੇ?
ਦੇਖੋ, ਬੜਾ ਦੁੱਖ ਦੀ ਗੱਲ ਹੈ ਕਿ ਮੇਰਾ ਖਿਆਲ ਹੈ ਕਿ ਸ਼ਾਇਦ akali dal ਦੀ ਹਿਸਟਰੀ 'ਚ ਇੱਕ ਅੱਧਾ ਬੰਦਾ ਹੀ ਇਸ ਤਰ੍ਹਾਂ ਦੀ ਸ਼ਖਸੀਅਤ ਹੋਵੇ ਕਿ ਜਿਹੜਾ akali dal ਦਾ ਪ੍ਰਧਾਨ ਵੀ ਰਿਹਾ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਰਿਹਾ, ਜਿਹੜਾ punjab ਸਰਕਾਰ ਦਾ ਮੰਤਰੀ ਵੀ ਰਿਹਾ, ਉਹ ਜਥੇਦਾਰ ਮੋਹਨ ਸਿੰਘ ਤੁੜ ਸੀ। ਉਹਨਾਂ ਦੀ ਬਰਸੀ ਹੋਵੇ, ਕਿੰਨਾ ਪਵਿੱਤਰ ਦਿਹਾੜਾ ਹੈ, ਉਹਨਾਂ ਦੀ ਸ਼ਖਸੀਅਤ ਦੇ ਅਨੁਕੂਲ ਸਮਾਗਮ ਹੋਵੇ, ਕਿੰਨੀ ਸ਼ਾਨ ਦੀ ਗੱਲ ਹੈ। ਉਸ ਸਮਾਗਮ ਨੂੰ ਉਥਲ ਪਥਲ ਕਰਾਉਣ ਲਈ, ਉਹਦੇ ਵਿੱਚ ਗੜਬੜੀ ਪੈਦਾ ਕਰਨ ਲਈ ਇਹ ਜਿਹੜੇ ਸੁਧਾਰੀਏ ਨੇ, ਸੁਧਾਰ ਕਮੇਟੀ, ਇਹ ਉੱਥੇ ਪਹੁੰਚਦੀ ਹੈ। ਇਹਨਾਂ ਦੀ ਪ੍ਰੈਜ਼ੈਂਸ ਦਾ ਰਿਐਕਸ਼ਨ ਹੁੰਦਾ। ਇਹਨਾਂ ਦੀ ਪ੍ਰੈਜ਼ੈਂਸ ਦੇ ਰਿਐਕਸ਼ਨ ਵਿੱਚ ਜਿਹੜੇ ਜਥੇਦਾਰ ਮੋਹਨ ਸਿੰਘ ਤੁੜ, ਉਹਨਾਂ ਦੇ ਪੋਤਰੇ ਤੇ ਪੜੋਤਰੇ, ਉਹਨਾਂ ਨੂੰ ਜਦ ਸੰਤ ਕਰਤਾਰ ਸਿੰਘ ਜੀ, ਜਿਹੜੇ ਬੜੀ ਸਨਮਾਨਿਤ ਸਿੱਖ ਜਗਤ ਦੀ ਸ਼ਖਸੀਅਤ ਨੇ ਭਿੰਡਰਾਂ ਵਾਲੇ, ਉਹਨਾਂ ਦਾ ਪੋਤਰਾ ਬੋਲਣ ਲੱਗਿਆ, ਉਹ ਤੋਂ ਮਾਈਕ ਖੋਹਣਾ ਪਿਆ। ਇਦੋਂ ਵੱਡੀ ਨਰਾਦਰ ਦੀ ਗੱਲ ਕੀ ਹੈ ਕਿ ਸੰਤ ਕਰਤਾਰ ਸਿੰਘ ਉਹਨਾਂ ਦੇ ਪਰਿਵਾਰ ਨੂੰ ਵੀ ਉਹ ਸਿਚੁਏਸ਼ਨ ਫੀਲ ਕਰਨੀ ਪਈ, ਮਹਿਸੂਸ ਫੇਸ ਕਰਨੀ ਪਈ ਇਹਨਾਂ ਕਰਕੇ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦਗੜ ਦੜ ਹੋਈ। ਉੱਥੇ ਵੀਡੀਓ ਤੁਹਾਨੂੰ ਦਿੱਤੀ ਭੇਜੀ ਹੈ, ਲੈ ਵੀ ਸਕਦੇ ਹੋ, ਜਿੱਥੇ ਲੋਕਾਂ ਨੇ ਕਿਹਾ ਕਿ ਦੇਖੋ, ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਇਹ ਗੁਨਾਹਗਾਰ ਦੇ ਇਹ ਸੁਧਾਰੀਏ ਨੇ ਜਿਹੜੇ, ਇਹਨਾਂ ਨੂੰ ਇਸ ਗੱਲ ਤੋਂ ਆਪਣੇ ਆਪ ਨੂੰ ਮੁਕਤ ਹੋਣਾ ਪਊਗਾ। ਸਿੱਖ ਪਰੰਪਰਾਵਾਂ ਮੁਤਾਬਕ ਇਹ ਆਪਣੀ ਸੇਵਾ ਲਵਾ ਕੇ, ਇਹ ਗੁਨਾਹ ਕਬੂਲ ਕਰਕੇ ਇਹਨਾਂ ਨੂੰ ਆਪਣੇ ਆਪ ਨੂੰ ਮੁਕਤ ਹੋਣਾ ਪਊਗਾ। ਇਹਨਾਂ ਨੇ ਬਹੁਤ ਘਟੀਆ ਗੱਲ ਕੀਤੀ, ਜਿਹੜਾ ਐਡੀ ਵੱਡੇ ਸ਼ਖਸੀਅਤ ਦਾ ਸਮਾਗਮ ਵੀ ਇਹਨਾਂ ਨੇ ਪੀਸਫੁਲ ਨਹੀਂ ਹੋਣ ਦਿੱਤਾ।
ਗੱਲਬਾਤ ਹੋਈ ਸੰਤ ਕਰਤਾਰ ਸਿੰਘ ਹੋਰਾਂ ਦੇ ਪੋਤਰੇ ਨਾਲ, ਕੀ ਗੱਲਬਾਤ ਹੋਈ ਸੀ, ਮਾਈਕ ਕਿਉਂ ਖੋਹਿਆ ਗਿਆ? ਉਹਨਾਂ ਵੱਲੋਂ ਤੁਹਾਨੂੰ ਕੋਈ ਜਵਾਬ ਦਿੱਤਾ ਹੋਵੇ? akali dal ਦਾ ਤਾਰੀਫ ਕਰਦੇ ਕਿ ਅਸੀਂ akali dal ਦੇ ਵਿੱਚ ਰਹੇ ਹਾਂ, ਅਕਾਲੀ ਰਹੇ ਹਾਂ ਅਸੀਂ।
ਦੇਖੋ, ਉਹਨਾਂ ਦੇ ਪੋਤਰੇ ਤੇ ਪੜੋਤਰੇ ਨੇ ਜਿਹੜੇ ਉੱਥੇ ਗੱਲ ਕਹੀ ਆ ਕਿ ਜਥੇਦਾਰ ਸਾਹਿਬ ਅਕਾਲੀ ਸੀ, ਅਕਾਲੀ ਹੈਗੇ ਆ ਅਸੀਂ, ਇਸ ਤਰ੍ਹਾਂ ਦਾ ਕੋਈ ਅਸੀਂ ਨਹੀਂ ਚਲਾਉਣਾ, ਕਿਸੇ ਦਾ ਵੀ ਦੁਕਾਨਦਾਰੀ ਚੱਲਣ ਦੇਵਾਂਗੇ ਜਿਹਦੇ ਨਾਲ ਇੱਥੇ ਕੋਈ ਰਾਜਨੀਤਿਕ ਪਿੜ ਬਣੇ ਤੇ akali dal ਦਾ ਵਿਰੋਧ ਹੋਵੇ, ਤੇ ਉਸ ਕਰਕੇ ਸਾਰੀ ਦਗੜ ਹੋਈ।
ਸੰਤ ਲੋਗੋਵਾਲ ਹੋਰਾਂ ਦੀ ਬਰਸੀ ਮਨਾਉਣ ਜਾ ਰਹੇ ਨੇ, ਕਹਿੰਦੇ akali dal ਦੇ ਪ੍ਰਧਾਨ ਦੀ ਅਨਾਉਂਸਮੈਂਟ ਕਰਾਂਗੇ, ਕੀ ਕਹੋਗੇ?
ਕਰ ਦੇਣ। ਦੇਖੋ, akali dal ਦਾ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੈ, ਜਿਹੜਾ ਇਹਨਾਂ ਨੇ ਨਵਾਂ akali dal ਬਣਾਉਣਾ ਉਹਦਾ ਪ੍ਰਧਾਨ ਬਣਾ ਲੈਣ ਜਿਹਨੂੰ ਬਣਾਉਣਾ।
ਉਹਦੀ ਚੋਣ ਕਿਵੇਂ ਕਰਨੀ ਫਿਰ?
ਉਹਨਾਂ ਨੂੰ ਪੁੱਛੋ ਨਾ ਕਿਹਨਾਂ ਨੇ ਕਰਨੀ ਹੈ, ਮੈਂ ਤਾਂ ਕਰਨੀ ਨਹੀਂ, ਨਾ ਹੋ ਸਕਦੀ ਹੈ। ਪਹਿਲਾਂ ਪਾਰਟੀ ਰਜਿਸਟਰ ਕਰਾਉਣੀ ਪਊ, ਉਹਦਾ ਸੰਵਿਧਾਨ ਬਣਾਉਣਾ ਪਊ, ਫਿਰ ਉਹਦੀ ਚੋਣ ਹੋਊਗੀ। ਇਹਨਾਂ ਨੂੰ ਅਧਿਕਾਰ ਹੈ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਦੇਣ, ਜਿਹਨੂੰ ਮਰਜ਼ੀ ਕਨਵੀਨਰ ਬਣਾ ਦੇਣ, ਜਿਹਦੀ ਮਰਜ਼ੀ ਪਾਰਲੀਮੈਂਟਰੀ ਬੋਰਡ ਬਣਾ ਦੇਣ। ਇਹਨਾਂ ਦਾ ਸਭ ਖੁੱਲ੍ਹਾ ਹੈ, ਕੋਈ ਦਿੱਕਤ ਨਹੀਂ ਗੀ।
ਢੀਂਡਸਾ ਸਾਹਿਬ ਨੂੰ ਵੀ ਬਾਹਰ ਦਾ ਰਸਤਾ ਦਿਖਾਤਾ, ਮੁੱਢਲੀ ਮੈਂਬਰਸ਼ਿਪ ਤੋਂ ਬਾਹਰ ਕਰ ਦਿੱਤਾ ਗਿਆ। ਪਹਿਲਾਂ ਬਹੁਤ ਸਾਰੇ ਲੀਡਰ ਵੀ ਸੀਗੇ ਜਿਹੜਿਆਂ ਨੂੰ ਅਨੁਸ਼ਾਸਨਿਕ ਕਾਰਵਾਈ ਕੀਤੀ ਗਈ ਸੀਗੀ।
ਦੇਖੋ, ਢੀਂਡਸਾ ਸਾਹਿਬ ਦੀ ਬਜ਼ੁਰਗੀ ਕਰਕੇ ਤੇ ਉਹਨਾਂ ਦੇ ਉਮਰ ਦਾ ਸਤਿਕਾਰ ਕਰਦਿਆਂ ਹੋਇਆਂ ਪਹਿਲਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਜਦੋਂ ਮਾਰਚ 'ਚ ਰਲੇ ਸਰਪ੍ਰਸਤ ਬਣਾਇਆ। ਸਰਪ੍ਰਸਤ ਨੂੰ ਸਰਪ੍ਰਸਤੀ ਕਰਨੀ ਚਾਹੀਦੀ ਸੀ, ਨਾ ਕਿ ਬਾਗੀਆਂ ਨੂੰ ਜਿਹੜੇ akali dal ਨੂੰ ਢਾਉਣ ਲੱਗੇ ਹੋਏ ਉਹਨਾਂ ਦੇ ਨਾਲ ਜਾ ਕੇ ਉਹਨਾਂ ਦਾ ਹੱਥ ਟੋਕਾ ਬਣਨਾ ਚਾਹੀਦਾ ਸੀ। ਤੇ ਸਭ ਤੋਂ ਜਿਹੜੀ ਅਫਸੋਸ ਵਾਲੀ ਗੱਲ ਹੋਈ ਹੈ, ਢੀਂਡਸਾ ਸਾਹਿਬ ਵਰਗਾ ਬੰਦਾ ਕਹਿ ਰਿਹਾ ਕਿ ਅਨੁਸ਼ਾਸਨ ਕਮੇਟੀ ਮੈਂ ਭੰਗ ਕਰਦਾ ਪਿਆ, ਜਿਹੜੀ ਪਾਰਟੀ 'ਚ ਐਕਸਪਲਸ਼ਨ ਹੋਈ ਉਹ ਮੈਂ ਰੱਦ ਕਰ ਸਕਦਾ।
ਉਹ ਗੱਲ ਇਹ ਵੀ ਕਹਿ ਰਹੇ, ਕਹਿੰਦੇ ਵਰਕਿੰਗ ਕਮੇਟੀ ਕੋਲ ਅਧਿਕਾਰ, ਅਨੁਸ਼ਾਸਨ ਕਮੇਟੀ ਕੋਲ ਕੋਈ ਅਧਿਕਾਰ ਨਹੀਂ ਕਹਿੰਦੇ ਬਾਹਰ ਕੱਢਣ ਦਾ ਕਿਸੇ ਨੂੰ।
ਉਹਨਾਂ ਨੂੰ ਪੁੱਛੋ ਜਿਹੜੇ ਤੁਹਾਡੇ ਨਾਲ ਬੈਠੇ ਆ ਮਲੂਕਾ ਸਾਹਿਬ, ਇਹਨਾਂ ਨੇ ਜਿਹੜੇ ਤਿੰਨ ਕੱਢੇ ਸੀਗੇ, ਸਰਦਾਰ ਜਗਮੀਤ ਸਿੰਘ ਬਰਾੜ, ਬੀਬੀ ਜਗੀਰ ਕੌਰ, ਤੇ ਇਹਨਾਂ ਦੇ ਬੰਦੇ ਵੀ ਢੀਂਡਸਾ ਸਾਹਿਬ ਨੇ ਕੱਢੇ ਸੀ, ਉਹ ਕਿਵੇਂ ਕੱਢਤੇ ਉਹਨਾਂ ਨੇ? ਉਹ ਤਾਂ ਹੁਣ ਤੁਹਾਡੇ ਨਾਲ ਬੈਠਾ, ਉਹਨੂੰ ਪੁੱਛ ਲਓ ਕਿਉਂ ਕੱਢੇ ਸੀਗੇ।
ਤੁਸੀਂ ਟੋਹੜਾ ਸਾਹਿਬ ਦੀ ਐਗਜ਼ਾਮਪਲ ਦਿੰਦੇ ਹੋ ਕਿ ਢੀਂਡਸਾ ਸਾਹਿਬ ਅਨੁਸ਼ਾਸਨ ਕਮੇਟੀ ਦੇ ਕਦੇ ਖੁਦ ਚੇਅਰਮੈਨ ਰਹੇ ਆ ਤੇ ਉਹਨਾਂ ਨੇ ਟੋਹੜਾ ਸਾਹਿਬ ਨੂੰ ਵੀ ਕਿਸੇ ਟਾਈਮ ਕੱਢਿਆ ਸੀ ਪਾਰਟੀ ਦੇ ਵਿੱਚੋਂ।
ਹਾਂਜੀ ਹਾਂ, ਬਿਲਕੁਲ ਠੀਕ ਹੈ। 10 ਦਸੰਬਰ 1998 ਨੂੰ ਟੋਹੜਾ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਬਾਦਲ ਸਾਹਿਬ ਤੋਂ ਰਾਜਨੀਤਿਕ ਕੰਮ ਜ਼ਿਆਦਾ ਹੋਣ ਕਰਕੇ ਦੋਨੋਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੇ, ਉਹਨਾਂ ਨੂੰ ਚੰਗਾ ਹੋਊਗਾ ਕਿ ਜੇ ਆਪਣੇ ਕਿਸੇ ਵਿਸ਼ਵਾਸ ਪਾਤਰ ਨੂੰ ਉਹ ਪਾਰਟੀ ਦਾ ਐਕਟਿੰਗ ਪ੍ਰਧਾਨ ਬਣਾ ਦੇਣ। ਤੇ ਢੀਂਡਸਾ ਸਾਹਿਬ ਨੇ ਤੇ ਇਹਨਾਂ ਦੇ ਹੋਰ ਨਾਲ ਦੋ ਤਿੰਨ ਚਾਰ ਸਾਥੀ ਸੀਗੇ, ਰਲ ਕੇ ਜਿਉਂ ਹਲਾ ਹਲਾ ਕਰਕੇ ਮਗਰ ਪੈ ਗਏ ਟੋਹੜਾ ਸਾਹਿਬ ਦੇ। ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਵੀ ਲਾਹਿਆ, ਪਾਰਟੀ ਤੋਂ ਵੀ ਵੱਖ ਕੀਤਾ। ਉਹਨਾਂ ਨੇ ਫਿਰ ਸਰਬ ਹਿੰਦ akali dal ਬਣਾਇਆ। ਹਾਂਜੀ, ਉਹ ਤਾਂ ਇੰਨੀ ਗੱਲ ਤੇ ਕੱਢ ਤੇ ਕਹਿੰਦੇ ਇਨਡਿਸਿਪਲਨ ਹੈ, ਤੇ ਤੁਸੀਂ ਜੋ ਮਰਜ਼ੀ ਕਰੀ ਚਲੋ ਡਿਸਿਪਲਨ ਹੈ। ਇੱਕ ਪਤਾ ਨਹੀਂ ਕਿੱਥੋਂ ਦਾ ਕਾਨੂੰਨ ਹੈ।
akali dal ਹੁਣ ਇਹ ਵੀ ਗੱਲ ਕਹਿ ਰਿਹਾ ਕਿ ਕਹਿੰਦੇ 24 ਦੇ ਇਲੈਕਸ਼ਨ ਤੋਂ ਪਹਿਲਾਂ ਸ਼ਾਮਲ ਹੁੰਦੇ ਆ ਪਾਰਟੀ ਦੇ ਵਿੱਚ, ਟਿਕਟ ਨਹੀਂ ਮਿਲਦੀ ਪਾਰਟੀ ਚੋਂ ਬਾਹਰ ਹੋ ਜਾਂਦੇ ਆ, ਇੱਕ ਧੜਾ ਮਜ਼ਬੂਤ ਕਰਦੇ।
ਦੇਖੋ, ਮੈਂ ਤਾਂ ਇਹ ਸਮਝਦਾ ਇਹ ਪਾਰਟ ਆਫ ਗ੍ਰੇਟਰ ਕਨਸਪੀਰੇਸੀ ਸੀ ਬੀਬੀ ਜੀ ਦਾ ਤੇ ਢੀਂਡਸਾ ਸਾਹਿਬ ਦਾ ਅੰਦਰ ਆਉਣਾ। ਉਹਨਾਂ ਨੇ ਅੰਦਰ ਆ ਕੇ ਇਹ ਸਟ੍ਰੈਟਜੀ ਸੀਗੀ ਕਿ ਇਕੱਲੇ ਚੰਦੂ ਮਾਜਰਾ ਉਹਨਾਂ ਤੋਂ ਸ਼ਾਇਦ ਨਾ akali dal ਹਿੱਲੇ, ਅਸੀਂ ਨਾਲ ਜਾ ਕੇ ਲੱਗ ਜਾਈਏ। ਉਹ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ
akali dal ਚ ਹਿਲਾਣਾ ਕਿਹਨੂੰ ਚਾਹ ਰਹੇ ਨੇ ਉਹ?
ਇਹ ਜਿਹੜਾ ਕੰਮ ਕਰਦਾ ਉਹਨੂੰ। ਕਾਰਨ ਨੰਬਰਦਾਰੀ। ਮੈਂ ਤੁਹਾਨੂੰ ਦੱਸਦਾ ਸੀ, ਛੋਟੇ ਹੁੰਦੇ ਸੀਗੇ, ਉਹ ਇੱਕ ਪੁੱਤ
ਨੰਬਰਦਾਰੀ ਨਾਲ ਮੁਖਤਿਆਰੀ ਮਿਲੂਗੀ?
ਪੁੱਤ ਮਾਂ ਨੂੰ ਕਹਿਣ ਲੱਗਾ, ਮਾਂ ਫਲਾਨਾ ਨੰਬਰਦਾਰ ਕੌਣ ਆ? ਉਹਨੇ ਸਾਰੇ ਪਿੰਡ ਮਾਰਤਾ। ਉਹ ਕਹਿੰਦੀ ਪੁੱਤ ਸਾਰਾ ਪਿੰਡ ਮਰ ਜੀ, ਆਪਾਂ ਨੂੰ ਨਹੀਂ ਮਿਲਦੀ। ਦੇਖੋ, ਚੰਦੂ ਮਾਜਰਾ ਸਾਹਿਬ ਇੱਛਾ ਰੱਖਦੇ ਆ ਕਦੋਂ ਦੇ, ਉਹਨਾਂ ਨੂੰ ਤਾਂ ਇਹਨਾਂ ਨੇ ਕਨਵੀਨਰ ਨਾ ਬਣਾਇਆ, ਜਿਹੜੇ ਨਾਲ ਉਹਨਾਂ ਦੇ ਤੁਰੇ ਫਿਰਦੇ ਆ। ਘੱਟੋ ਘੱਟ ਉਹ ਪ੍ਰੈਜ਼ੀਡੀਅਮ ਦਾ ਕਨਵੀਨਰ ਹੀ ਬਣਾ ਦਿੰਦੇ।
ਉਹ ਕਹਿੰਦੇ ਪਾਰਟੀ ਦੇ ਭਲੇ ਲਈ ਕੰਮ ਕਰਨ ਨੂੰ ਤਿਆਰ ਆ, ਕਹਿੰਦੇ ਪਾਰਟੀ ਦੇ ਪ੍ਰਧਾਨ ਨੂੰ ਬਾਹਰ ਹੋਣਾ ਚਾਹੀਦਾ, ਕੰਮ ਨਹੀਂ ਕਰ ਰਹੇ, ਪਹਿਲਾਂ ਝੁੰਦਾ ਸਾਹਿਬ ਦੀ ਕਮੇਟੀ ਨੂੰ ਨਹੀਂ ਲਾਗੂ ਕਰ ਰਹੇ, ਪੂਰੀ ਲਾਗੂ ਨਹੀਂ ਹੋ ਰਹੀ।
ਕਮੇਟੀ ਨੇ ਤਾਂ ਕਿਹਾ ਸੀ ਇੱਕ ਪਰਿਵਾਰ ਇੱਕ ਟਿਕਟ, ਇਹ ਦੋਨੋਂ ਲੜਦੇ ਆ ਫਾਦਰ ਸਨ। ਝੁੰਦਾ ਕਮੇਟੀ ਦੀ ਤਾਂ ਐਸੀ ਕਿਤੇ ਅਸੀਂ ਤੁਸੀਂ ਹੀ ਦੇਈ ਜਾ ਰਹੇ ਹੋ, ਹੋਰ ਕੌਣ ਦੇਊਗਾ?
ਚੀਮਾ ਸਾਹਿਬ ਵੀ ਕਹਿੰਦੇ ਕਿ ਹਲਕਾ ਪਟਿਆਲਾ ਆਂਦੇ ਅਨੰਦਪੁਰ ਸਾਹਿਬ।
ਹਾਂ, ਦੇਖੋ ਚੀਮਾ ਸਾਹਿਬ ਨਾਲ ਜ਼ਿਆਦਤੀ ਹੋਈ, ਸਰਾਸਰ ਜ਼ਿਆਦਤੀ ਹੋਈ। ਮੈਂ ਤਾਂ ਉਦੋਂ ਪ੍ਰਧਾਨ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਜੀ ਕਿ ਚੀਮਾ ਸਾਹਿਬ ਦਾ ਕਲੇਮ ਫਸਟ ਹੈ, ਇਹ ਨਾ ਕਹਿਣ ਤਾਂ ਫਿਰ ਕੋਈ ਹੋਰ ਬਣਾ ਦਿਓ।
ਗੁਰਦਾਸਪੁਰ ਇਸੇ ਲਈ ਜਾਣਾ ਪਿਆ ਉਹਨਾਂ ਨੂੰ।
ਹਾਂ, ਜਾਣਾ ਪਿਆ ਉਹਨਾਂ ਵਿਚਾਰਿਆਂ ਨੇ, ਨਾਈਸ ਆਫ ਹਿਮ ਕਿ ਉਹਨਾਂ ਨੇ ਉਹ ਮੰਨ ਲਈ ਗੱਲ ਪਾਰਟੀ ਦੀ, ਅੜੀ ਨਹੀਂ ਕੀਤੀ। ਨਹੀਂ ਜੇ ਚੰਦੂ ਮਾਜਰਾ ਸਾਹਿਬ ਵਾਂਗੂ ਅੜੀ ਕਰਦੇ ਤਾਂ ਉਸੇ ਦਿਨ ਹੀ ਪਾਰਟੀ ਬੜੀ ਵੱਡੀ ਪ੍ਰੋਬਲਮ ਆ ਗਈ ਸੀ। ਉਹਨਾਂ ਦੀਆਂ ਸੇਵਾਵਾਂ ਵੀ ਬਹੁਤ ਨੇ ਚੀਮਾ ਸਾਹਿਬ ਦੀਆਂ, ਛੋਟੀਆਂ ਤਾਂ ਨਹੀਂ ਨਾ।
ਹੁਣ ਕਿਹੜੇ ਕਿਹੜੇ ਲੀਡਰ ਹੁਣ ਅਨੁਸ਼ਾਸਨ ਦੇ ਤਹਿਤ ਬਾਹਰ ਕੀਤੇ ਜਾਣਗੇ, ਕਿਉਂਕਿ ਕੁਛ ਕੁ ਹੋਏ ਆ ਜਿਹੜੇ ਉਧਰ ਵੀ ਹੈਗੇ, ਕੁਛ ਕੁ ਹਜੇ ਬਾਕੀ ਨੇ ਜਿਹੜੇ।
ਜਿਹੜਾ ਦੇਖੋ ਮੈਂ ਕਿਹਾ ਕੋਈ ਜਿਹੜਾ ਪਾਰਟੀ ਨੂੰ ਡਿਫਾਈ ਓਪਨਲੀ ਕਰੂਗਾ ਉਹਦੇ ਲਈ ਪਾਰਟੀ 'ਚ ਕੋਈ ਥਾਂ ਨਹੀਂ। ਬਸ ਸਿੰਪਲ ਹੀ ਸਿੰਪਲ ਗੱਲ ਹੈ।
ਠੀਕ ਹੈ,
ਪਾਰਟੀ ਵੱਡੀ ਹੈ, ਬੰਦਾ ਕੋਈ ਨਹੀਂ ਵੱਡਾ।
ਕੋਈ ਵੱਡਾ। ਠੀਕ। ਤਾਂ ਸਿੱਧੇ ਤੌਰ ਤੇ ਅੱਜ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਜੋ ਪਾਰਟੀ ਦੇ ਸਰਪ੍ਰਸਤ ਬਣਾਏ ਗਏ ਸੀ, ਉਹਨਾਂ ਨੂੰ ਸ਼੍ਰੋਮਣੀ akali dal ਵੱਲੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਅਤੇ ਨਾਲ ਹੀ ਜਥੇਦਾਰ ਮੋਹਨ ਸਿੰਘ ਤੁੜ ਹੋਰਾਂ ਦੇ ਬਰਸੀ ਸਮਾਗਮ ਵੇਲੇ ਸੰਤ ਕਰਤਾਰ ਸਿੰਘ ਹੋਰਾਂ ਦੇ ਜੋ ਪੋਤਰੇ ਨੇ ਉਹਨਾਂ ਤੋਂ ਮਾਈਕ ਖੋਹਿਆ ਜਾਂਦਾ, ਉਹਦੀ ਵੀ ਨਿਖੇਧੀ ਕੀਤੀ ਜਾਂਦੀ ਹੈ। ਲਗਾਤਾਰ ਬਾਗੀ ਧੜਾ ਬਹੁਤ ਸਾਰੇ ਵੱਖਰੇ ਜਿਹੜੇ ਕਿ ਸਵਾਲ ਇਸ ਬਾਬਤ ਖੜੇ ਕਰਦਾ ਨਜ਼ਰ ਆ ਰਿਹਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ Daljit Singh, living India news, Chandigarh.